ਮੰਮੀ, ਚਾਹ ਧਰ ਲੈ ਘੁੱਟ।
ਹੈ ਬੇਬੇ, ਗਾਂ ਨੂੰ ਚਾਰ ਕੇ ਲਿਆ?
ਲੈ ਮੈਂ ਕਿਹਾ ਚਾਹ ਧਰ ਲੈ, ਚਾਹ ਧਰ ਲੈ।
ਹੈ ਬੇਬੇ, ਘਾਹ ਚਰ ਲਾਂ?
ਲੈ ਦੱਸ, ਹੁਣ ਦੱਸ ਇਹਦਾ ਕੀ ਕਰਾਂ ਬੋਲੀ ਦਾ ਮੈਂ?
ਇਹ ਬਾੜੇ ਵਿੱਚੋਂ ਆਈ ਆ ਨਾ ਬੇਬੇ, ਤਾਂ ਕਰਕੇ ਇਹਨੂੰ ਲੱਗਦਾ ਤੂੰ ਪਸ਼ੂਆਂ ਦੀਆਂ ਗੱਲਾਂ ਕਰਦੀ ਆਂ। ਨੀ ਭੈਣੇ, ਚਾਹ ਧਰ ਲਾ, ਚਾਹ, ਚਾਹ ਧਰ ਲਾ, ਚਾਹ।
ਅੱਛਾ, ਚਾਹ ਧਰ ਲਾ। ਬੇਬੇ, ਐਵੇਂ ਫੇਰ ਜੇ ਪਾਈ ਜਾਨੀ ਐ ਤੂੰ, ਸਿੱਧਾ ਕਹਿ ਦੇ ਚਾਹ ਧਰ ਲਾ, ਲੈ ਕੇ ਆਉਣੀ ਆ ਬਣਾ ਕੇ।
ਮੈਂ ਵਿੱਚ ਫਿਰ ਕੇ ਆਉਣੀ ਆ।
ਠੀਕ ਆ ਬੇਬੇ।
ਨਹੀਂ ਦੱਸ, ਇਹਨਾਂ ਨੇ ਤਾਂ ਮੇਰਾ ਲਹੂ ਪੀਤਾ ਪਿਆ ਵਾ। ਕਹੇ ਸਾਨੂੰ ਤਾਂ ਪਤਾ ਨਹੀਂ ਕਿਹੋ ਜਿਹੇ ਵਿਚੋਲੇ ਮਿਲ ਗਏ, ਮੇਰੇ ਪੁੱਤ ਦੋਏ ਡੋ। ਇੱਕ ਇਹਨੂੰ ਉੱਚਾ ਸੁਣਦਾ, ਇੱਕ ਕਹਿੰਦੇ ਕੁਛ ਹੋਰ ਆ ਤੇ ਇੱਕ ਕਰਦੀ ਕੁਛ ਹੋਰ ਆ। ਇੱਕ ਆਹ ਬੈਠੀ ਆ, ਇਹਨੂੰ ਆਥਣ ਨੂੰ ਦਿਸਣਾ ਬੰਦ ਹੋ ਜਾਂਦਾ, ਰਾਤਾ ਹੋ ਜਾਂਦਾ ਇੱਕ।
ਲੈ ਦੱਸ ਬੇਬੇ, ਇਹਦੇ ਵਿੱਚ ਮੇਰਾ ਕੀ ਕਸੂਰ ਆ ਜੇ ਮੈਨੂੰ ਨਰਾਤੇ ਦੀ ਬਿਮਾਰੀ ਆ ਤਾਂ?
ਰੱਬ ਤੈਨੂੰ ਗੁੱਸਾ ਆਉਂਦਾ ਆ, ਇੱਕ ਤਾਂ ਨਹੁੰ ਚੱਜ ਦੀ ਦੇ।
ਲੈ ਦੱਸ ਬੇਬੇ, ਕਮਾਲ ਹੋ ਗਈ ਤੇ ਮੈਂ ਸਹੀ ਸਲਾਮਤ ਤਾਂ ਹੈਗੀ ਆ। ਜੇ ਮੈਨੂੰ ਨਰਾਤੇ ਦੀ ਬਿਮਾਰੀ ਆ, ਮੈਨੂੰ ਆਥਣ ਨੂੰ ਦਿਸਣਾ ਬੰਦ ਹੋ ਜਾਂਦਾ, ਮੈਂ ਆਰਾਮ ਨਾਲ ਬਹਿ ਜਾਨੀ ਆ ਟਿਕ ਕੇ। ਉਹਦੀ ਗੱਲ ਕਰ ਤੂੰ, ਉਹਦੀ ਗੱਲ ਕਰ।
ਨੀ ਤੂੰ ਰਹਿਣ ਦੇ, ਰਹਿਣ ਦੇ, ਬਥੇਰੇ ਤੁਸੀਂ ਡਰਾਮੇ ਲਾਉਂਦੀ ਹੋ।
ਲੈ ਦੱਸ ਬੇਬੇ, ਕਮਾਲ ਹੋ ਗਈ ਤੇਰੀ।
ਨੀ ਸਬਜ਼ੀ ਕਾਹਦੀ ਬਣਾਈ ਆ?
ਬੇਬੇ, ਛਿੱਲੜ ਸਿੱਟਣ ਚੱਲੀ ਸੀ।
ਛਿੱਲੜ ਤਾਂ ਮੈਨੂੰ ਵੀ ਪਤਾ ਵੀ ਛਿੱਲੜ ਆ ਇਹ, ਸਬਜ਼ੀ ਕਹਿੰਦੀ ਕਾਹਦੀ ਬਣਾਈ ਆ?
ਅੱਛਾ, ਸਬਜ਼ੀ?
ਹਾਂ।
ਗੋਭੀ ਦੀ ਬਣਾਈ ਆ।
ਵਧੀਆ ਹੋ ਗਿਆ।
ਹੈ ਬੇਬੇ, ਕਜੀਆ ਹੋ ਗਿਆ? ਕਿੱਥੇ ਕਜੀਆ ਹੋ ਗਿਆ?
ਨੀ ਕਜੀਆ ਨੀ, ਵਧੀਆ ਕਹਿੰਨੀ ਆ, ਚੰਗਾ ਹੋ ਗਿਆ।
ਹੈ ਬੇਬੇ, ਦੰਗਾ ਹੋ ਗਿਆ? ਕਿੱਥੇ ਦੰਗਾ ਹੋ ਗਿਆ?
ਤੇਰੇ ਪੇਕੇ ਪਿੰਡ ਹੋ ਗਿਆ। ਮੈਂ ਕਹਿੰਦੀ ਚੰਗਾ ਹੋ ਗਿਆ, ਗੋਭੀ ਦੀ ਸਬਜ਼ੀ ਬਣਾਈ ਆ।
ਅੱਛਾ ਬੇਬੇ, ਕਹਿਨੀ ਆ ਚੰਗਾ ਹੋ ਗਿਆ, ਗੋਭੀ ਦੀ ਸਬਜ਼ੀ ਬਣਾਈ ਆ, ਚੰਗਾ ਹੋ ਗਿਆ। ਬੇਬੇ ਐ ਕਹਿ ਤਾਂ, ਮੇਰਾ ਦਿਮਾਗ ਕਾਹਤੋਂ ਚੱਟੀ ਜਾਨੀ ਆ ਤੂੰ?
ਨੀ ਜਾ ਜਾ, ਤੁਰਦੀ ਲੱਗ, ਜਾ ਤੁਰਦੀ ਲੱਗ। ਨੀ ਪੰਮੀ, ਮੈਨੂੰ ਪਾਣੀ ਦਾ ਘੁੱਟ ਦੇ ਦੇ, ਬੋਲੀ ਤਾਂ ਮੇਰਾ ਦਿਮਾਗ ਚੱਟ ਗਈ।
ਅੱਛਾ ਅੱਛਾ ਬੇਬੇ, ਲਿਆਉਣੀ ਆ, ਤੂੰ ਇਹਨੂੰ ਬੁਲਾਇਆ ਹੀ ਨਾ ਕਰ ਬੋਲੀ ਨੂੰ।
ਨੀ ਮੈਂ ਉੱਧਰ ਬਹਿਨੀ ਆ ਜਾ ਕੇ।
ਹਾਏ, ਮੈਨੂੰ ਤਾਂ ਦਿਖਣਾ ਹੀ ਬੰਦ ਹੋ ਗਿਆ, ਲੱਗਦਾ ਅੰਧਰਾਤਾ ਹੋ ਗਿਆ। ਹੁਣ ਮੈਂ ਕਿਵੇਂ ਜਾਵਾਂ? ਐਂ ਕਰਦੀ ਆ, ਮੈਂ ਨਾ ਇਸ਼ਾਰਿਆਂ ਜਿਹੇ ਨਾਲ ਚਲੀ ਜਾਂਦੀ ਆ। ਹਾਏ ਬੇਬੇ, ਕਿੱਥੇ ਕੁ ਬੈਠੀ ਆ? ਲੈ ਬੇਬੇ ਪਾਣੀ, ਲੈ ਬੇਬੇ ਪਾਣੀ। ਮੈਂ ਵੀ ਬਹਿ ਜਾਨੀ ਆ।
ਨੀ ਪਰੇ ਮਾਰ।
ਕੌਣ?
ਗੋਡੇ ਭੰਨਤੇ ਮੇਰੇ।
ਬੇਬੇ ਤੂੰ ਸੀ? ਚੱਲ ਕੋਈ ਨਾ, ਮੈਂ ਮੰਜੇ ਉੱਤੇ ਬਹਿ ਜਾਨੀ ਆ।
ਹੈਂ, ਇਹ ਪੰਮੀ ਨੂੰ ਕੀ ਹੋ ਗਿਆ? ਇਹ ਬੇਬੇ ਨੂੰ ਕਾਹਤੋਂ ਢਾਈ ਬੈਠੀ ਆ? ਨੀ ਇਹ ਲੜ ਲੁੜ ਤਾਂ ਨਹੀਂ ਪਈਆਂ ਦੋਨੇ ਜਾਣੀਆਂ? ਨੀ ਪੰਮੀ, ਬੇਬੇ ਨੂੰ ਛੱਡ ਦੇ, ਮਰ ਜੂ ਬੇਬੇ, ਛੱਡ ਬੇਬੇ ਨੂੰ।
ਮਾਰਤਾ ਨੀ ਮੈਨੂੰ।
ਨੀ ਪੰਮੀ, ਨੀ ਪੰਮੀ, ਛੱਡ ਦੇ ਬੇਬੇ ਨੂੰ।
ਹਾਏ ਨੀ ਮੈਨੂੰ ਮਾਰਤਾ।
ਨੀ ਕੀ ਗੱਲ ਹੋ ਗਈ, ਕਾਹਤੋਂ ਬੇਬੇ ਨੂੰ ਕੁੱਟੀ?
ਮਾਰਤਾ, ਮੇਰੇ ਗੋਡੇ ਭੰਨਤੇ ਨੀ, ਮੇਰੇ ਕੁਆਂਟਲ ਦੇ ਉੱਤੇ ਡਿੱਗ ਗਈ। ਹਾਏ।
ਪੰਮੀ, ਗੱਲ ਤਾਂ ਦੱਸ, ਬੇਬੇ ਨੂੰ ਕਾਹਤੋਂ ਕੁੱਟੀ ਜਾਂਦੀ ਸੀ ਤੂੰ?
ਉਹ ਤਾਂ ਭੈਣੇ ਮੇਰੀ ਬਿਮਾਰੀ ਸ਼ੁਰੂ ਹੋ ਗਈ।
ਹੈਂ, ਗੋਲਾਬਾਰੀ ਸ਼ੁਰੂ ਹੋ ਗਈ? ਆਪਾਂ ਗੋਲਾਬਾਰੀ ਨਹੀਂ ਕਰਨੀ, ਬੇਬੇ ਨੂੰ ਆਪਾਂ ਹੱਥਾਂ ਨਾਲ ਬਥੇਰਾ ਕੁੱਟ ਲਿਆ ਕਰਨਾ।
ਨੀ ਗੋਲਾਬਾਰੀ ਨੀ, ਮੇਰੀ ਬਿਮਾਰੀ ਸ਼ੁਰੂ ਹੋ ਗਈ, ਨੀ ਮੈਨੂੰ ਨਰਾਤਾ ਹੋ ਗਿਆ, ਮੈਨੂੰ ਦਿਸਣਾ ਬੰਦ ਹੋ ਗਿਆ।
ਅੱਛਾ, ਨਰਾਤਾ ਹੋ ਗਿਆ, ਅੱਛਾ ਆਥਣ ਹੋ ਗਿਆ।
ਹਾਂ।
ਨੀ ਮੈਨੂੰ ਪਹਿਲਾਂ ਦੱਸ ਦਿੰਦੀ, ਮੈਂ ਤੇਥੋਂ ਕਾਹਨੂੰ ਪਾਣੀ ਮੰਗਾਉਣਾ ਸੀ।
ਬੇਬੇ ਸੌਰੀ।
ਹੈਂ, ਬੇਬੇ ਕਾਹਤੋਂ ਬੋਲੀ? ਪਾਗਲ ਤਾਂ ਤੂੰ ਆ ਜਿਹੜੀ ਬੇਬੇ ਦੇ ਉੱਤੇ ਡਿੱਗ ਪਈ।
ਸੌਰੀ ਕਿਹਾ ਮੈਂ, ਸੌਰੀ ਬੇਬੇ।
ਅੱਛਾ ਸੌਰੀ, ਚੱਲ ਬੇਬੇ ਨੂੰ ਮਾਫ ਕਰ ਦੇ।
ਨਹੀਂ ਮਾਫ ਤਾਂ ਤੁਸੀਂ ਮੈਨੂੰ ਕਰ ਦੋ, ਤੁਹਾਡੇ ਮੂਹਰੇ ਬੰਨੇ ਹੱਥ, ਜਾਓ ਇੱਥੋਂ ਜਾਓ। ਮਾਰਤੀ, ਮੇਰੇ ਗੋਡੇ ਗਿੱਟੇ ਭੰਨਤੇ ਹਾਏ।
ਮੰਮੀ, ਮੈਨੂੰ ਅੰਦਰ ਲੈ ਕੇ ਚੱਲ, ਮੈਨੂੰ ਤਾਂ ਕੁਝ ਨਹੀਂ ਦਿਸਦਾ।
ਆ ਜਾ, ਕੋਈ ਨਾ, ਮੈਂ ਤੈਨੂੰ ਛੱਡ ਆਉਣੀ ਆ।
ਇੱਧਰ ਦੀ ਆ ਜਾ।
ਆ ਕੀ ਸੀ?
ਉਹ ਤਾਂ ਬਾਲਟੀ ਪਈ ਸੀ। ਕੋਈ ਨਾ, ਕੋਈ ਨਾ।
ਮੈਨੂੰ ਤਾਂ ਲੱਗਦਾ ਕਰਮੀ ਤੈਨੂੰ ਵੀ ਨਰਾਤਾ ਹੋ ਗਿਆ।
ਚੱਲ ਕੋਈ ਨਾ, ਕੋਈ ਨਾ, ਆ ਜਾ ਤੂੰ, ਆ ਜਾ, ਆ ਜਾ, ਅੰਦਰ ਚੱਲ।
ਮਾਰਤੀ, ਮੇਰੇ ਗੋਡੇ ਗਿੱਟੇ ਭੰਨਤੇ ਹਾਏ।
ਤਕੜੀ ਆਂ ਤਾਈ?
ਤਕੜੀ ਕਾਹਦੀ, ਆ ਜਾ, ਬਹਿ ਜਾ ਭਾਈ ਪ੍ਰੀਤ।
ਹਾਂ, ਕੀ ਗੱਲ ਹੋ ਗਈ, ਸੁੱਖ ਆ?
ਆ ਮਹਾਰਾਣੀਆਂ ਤੈਨੂੰ ਪਤਾ ਹੀ ਆ, ਸਾਰੀ ਦਿਹਾੜੀ ਮੇਰੀ ਜਾਨ ਸੂਈ ਤੇ ਟੰਗੀ ਰੱਖਦੀਆਂ। ਵੱਡੀ ਦਾ ਪਾਣੀ ਮੰਗਵਾਇਆ ਸੀ, ਰਾਹ ਚ ਆਉਂਦੀ ਦਿਸਣੋਂ ਹਟ ਗਿਆ, ਮੇਰੇ ਉੱਤੇ ਡਿੱਗ ਗਈ।
ਅੱਛਾ ਅੱਛਾ।
ਹੋਰ ਮੇਰਾ ਤਾਂ ਸਾਰਾ ਸਰੀਰ ਦੁਖੀ ਜਾਂਦਾ। ਮੇਰੀ ਛੱਡ ਭਾਈ, ਤੂੰ ਆਪਦੀ ਸੁਣਾ ਹੁਣ।
ਬਸ ਤਾਈ ਠੀਕ ਆ, ਮੈਂ ਤਾਂ ਰਾਜੂ ਦੀ ਦੁਕਾਨ ਤੇ ਗਈ ਸੀ।
ਅੱਛਾ।
ਡੱਬੀਆਂ ਲੈਣ ਗਈ ਸੀਗੀ, ਤੁਹਾਡੇ ਗੇਟਾਂ ਮੂਹਰ ਦੀ ਲੰਘੀ ਜਾਂਦੀ ਸੀ, ਮੈਂ ਕਿਹਾ ਤਾਈ ਦਾ ਪਤਾ ਲੈਂਦੀ ਜਾਵਾਂ।
ਅੱਛਾ ਅੱਛਾ।
ਨਾਲੇ ਦੁੱਧ ਦਾ ਹਿਸਾਬ ਕਰ ਜਾਂ।
ਅੱਛਾ ਅੱਛਾ।
ਮੈਨੂੰ ਐਂ ਕਰੀਂ, ਦੁੱਧ ਦੀ ਪਰਚੀ ਬਣਾ ਕੇ ਦੇ ਦੀਂ, ਜਿੰਨੇ ਪੈਸੇ ਬਣਦੇ ਹੋਏ।
ਅੱਛਾ ਅੱਛਾ। ਮੈਂ ਕਾਪੀ ਮੰਗਾਉਂਦੀ ਆ ਕਿਸੇ ਨੂੰ, ਠਹਿਰ ਜਾ। ਕਰਮੀ ਅੰਦਰ ਬਿਠਾ ਕੇ ਆਈ ਸੀ, ਇਹ ਫੇਰ ਤੁਰੀ ਆਉਂਦੀ ਆ।
ਬੇਬੇ ਕਿੱਥੇ ਆ? ਬੇਬੇ, ਬੇਬੇ ਕਿੱਥੇ ਆ? ਕਿੱਥੇ ਆ ਬੇਬੇ?
ਨੀ ਪੰਮੀ, ਤੂੰ ਕਿੱਧਰ ਬੈਠੀ ਜਾਨੀ ਆ?
ਅੱਛਾ, ਹਰਪ੍ਰੀਤ ਆਈ ਆ।
ਆਹੋ, ਮੈਂ ਆਈ ਆ। ਇੱਥੇ ਬੈਠ ਤੂੰ, ਇੱਥੇ ਬਹਿ ਜਾ, ਇੱਥੇ ਬਹਿ ਜਾ।
ਪੰਮੀ, ਤੈਨੂੰ ਤਾਂ ਕਰਮੀ ਅੰਦਰ ਛੱਡ ਕੇ ਆਈ, ਤੂੰ ਫੇਰ ਬਾਹਰ ਬਹਿ ਆ ਗਈ।
ਬੇਬੇ, ਮੈਨੂੰ ਤਾਂ ਅੰਦਰ ਘਬਰਾਹਟ ਹੁੰਦੀ ਸੀ, ਮੈਨੂੰ ਕੁਛ ਦਿਖਾਈ ਨਹੀਂ ਸੀ ਦਿੰਦਾ।
ਇੱਥੇ ਜ਼ਿਆਦਾ ਦਿਖਾਈ ਦਊ ਤੈਨੂੰ, ਇੱਥੇ ਆ ਕੇ ਕਿਹੜਾ ਦਿਖਾਈ ਦੇਣ ਲੱਗ ਗਿਆ। ਬਹਿ ਜਾ ਹੁਣ ਆਰਾਮ ਨਾਲ।
ਠੀਕ ਆ ਬੇਬੇ।
ਨੀ ਕਰਮੀ, ਉਰੇ ਆ ਨੀ।
ਹਾਂ ਬੇਬੇ, ਹਾਂ ਬੇਬੇ। ਆ ਪੰਮੀ ਫੇਰ ਬਾਹਰ ਆ ਗਈ ਬੇਬੇ।
ਇਹ ਤਾਂ ਬਾਹਰ ਆ ਗਈ। ਜਾਂ ਤੂੰ ਦੁੱਧ ਵਾਲੀ ਕਾਪੀ ਲੈ ਕੇ ਹਿਸਾਬ ਦੇ ਵਾਲੀ ਚੱਕ ਕੇ।
ਕੀ ਕਹਿੰਦੀ ਆ ਬੇਬੇ?
ਖੜੀ ਕੀ ਝਾਕੀ ਜਾਨੀ, ਹਿਸਾਬ ਵਾਲੀ ਕਾਪੀ ਲੈ ਕੇ ਚੱਕ ਕੇ।
ਅੱਛਾ ਅੱਛਾ। ਲੱਗਦਾ ਬੇਬੇ ਪਾਥੀ ਮੰਗਦੀ ਆ, ਪਰ ਹਜੇ ਤਾਂ ਇੰਨੀ ਠੰਡ ਹੈ ਨਹੀਂ। ਮੈਨੂੰ ਲੱਗਦਾ ਇਹ ਧੂਣੀ ਸੇਕਣੀ ਹੋਣੀ ਆ, ਠੰਡ ਲੱਗਦੀ ਹੋਊ ਇਹਨਾਂ ਨੂੰ। ਲਿਆਉਣੀ ਆ ਬੇਬੇ।
ਅੱਛਾ ਅੱਛਾ।
ਤੂੰ ਦੱਸ, ਘਰ ਪਰਿਵਾਰ ਠੀਕ ਆ?
ਹਾਂ ਹਾਂ, ਸਾਰੇ ਠੀਕ ਠਾਕ।
ਚੱਲ ਠੀਕ ਹੀ ਚਾਹੀਦੇ ਭਾਈ।
ਹਾਂਜੀ।
ਇੱਕ ਤਾਂ ਕੀ ਗੱਲ ਨਹੀਂ, ਮੈਨੂੰ ਲੱਗਦਾ ਮੁੱਕਿਆ ਪਿਆ, ਵੱਧ ਲੈ ਕੇ ਜਾਣਾ।
ਲੈ, ਇੱਕ ਪਾਥੀ ਨਾਲ ਧੂਣੀ ਕਿੱਥੋਂ ਬਣਨੀ ਆ? ਵਾਹਵਾ ਲੈ ਜਾਨੀ ਆ।
ਪਤਾ ਨੀ ਕਿੱਥੇ ਚਲੀ ਗਈ, ਹੁਣ ਤੱਕ ਨੀ ਕਾਪੀ ਲੈ ਕੇ ਮੁੜੀ ਗਈ।
ਉਹੀ ਤਾਂ ਗੱਲ ਆ।
ਬੇਬੇ, ਤੂੰ ਮੈਨੂੰ ਕਹਿ ਦੇਣਾ ਸੀ, ਇਹ ਤਾਂ ਐਂ ਹੀ ਕਰਦੀ ਹੁੰਦੀ ਆ।
ਬਸ ਤੂੰ ਢੱਕੀ ਰਹਿ, ਫੇਰ ਮੁੜ ਕੇ ਸਾਡੇ ਉੱਤੇ ਆ ਕੇ ਡਿੱਗ ਪੈਣਾ ਸੀ।
ਸੱਚੀ ਗੱਲ ਆ।
ਬੇਬੇ, ਆਹ ਚੱਕੋ ਪਾਥੀਆਂ।
ਆਈ ਜਿਹੜਾ ਦੱਸਿਆ ਪਾਥੀਆਂ ਕਾਹਤੋਂ ਚੱਕ ਲਿਆਈ?
ਆਹ ਕੀ ਕਰਦੀ ਫਿਰਦੀ ਆ ਤੂੰ? ਤਾਂ ਪਾਥੀਆਂ ਮੰਗਾਈਆਂ ਸਗੋਂ ਦੀ, ਮੈਂ ਤਾਂ ਜ਼ਿਆਦਾ ਲੈ ਕੇ ਆਈ ਆ।
ਨੀ ਮੈਂ ਪਾਥੀਆਂ ਦੀ ਭਾਈ ਦੁੱਧ ਵਾਲੀ ਕਾਪੀ ਮੰਗਾਈ ਸੀ, ਦੁੱਧ ਵਾਲੀ ਕਾਪੀ ਮੰਗਾਈ।
ਅੱਛਾ ਅੱਛਾ ਬੇਬੇ, ਤੂੰ ਮੈਨੂੰ ਸਿੱਧਾ ਕਹਿੰਦੀ, ਮੈਂ ਤਾਂ ਪਾਥੀਆਂ ਚੱਕ ਲਿਆਈ।
ਮੈਂ ਪੁੱਠਾ ਦੱਸਿਆ, ਸਿੱਧਾ ਹੀ ਦੱਸਿਆ ਸੀ।
ਬੇਬੇ ਕਰਨੀ ਤਾਂ ਬਾਹਲੇ ਡਰਾਮੇ ਲਾਉਂਦੀ ਆ।
ਇਹ ਤੂੰ ਕਿਹੜਾ ਘੱਟ ਵਾ?